ਹਾਂਜੀ ਸਰ ਕੀ ਨਾਮ ਹੈ ਜੀ ਜੀ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਕਿਹੜਾ ਪਿੰਡ ਹੈ ਜੀ ਟਿੰਨ ਤੋਂ ਸਤਾਵਗੜ ਬਟੂ ਸੀਐਸਟੀਐਮ ਬਿੱਲੋਪੱਤੀ ਤੇ ਖੜੇ ਹੋਏ ਹਾਂ ਜੀ ਅੱਜ ਫੀਲ ਲਗਾਈ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਜੀ ਹਾਂਜੀ ਇਹ ਜੋ ਬਿੱਲੋਪੱਤੀ ਦੇ ਨੌਜਵਾਨਾਂ ਦੇ ਵੱਲੋਂ ਇੱਕ ਚੰਗਾ ਉਦਮ ਉਪਰਾਲਾ ਕਰਕੇ ਜਿਵੇਂ ਕਿ ਪੰਚੋ ਪਾਸ਼ਾ ਤਲਸੀਹ ਗੁਰਜਨ ਦੇ ਮਹਾਰਾ ਸੱਤੇ ਪਾਸ਼ਾ ਜੀ ਜਿਨ੍ਹਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਜਹਾਂਗੀਰ ਬਾਦਸ਼ਾਹ ਦੇ ਵਜ਼ੀਰ ਚੰਦੂ ਦੇ ਵੱਲੋਂ ਤਸੀਹੇ ਦੇ ਕਰਕੇ ਤੱਤੀਆਂ ਲੋਹਾਂ ਤੇ ਬਿਠਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਵਿੱਚ ਜੋ ਸਾਡੇ ਾਕਾਦ ਤਖਤ ਸਾਹਿਬ ਦੇ ਉੱਤੇ ਕਾਂਗਰਸ ਦੇ ਵੱਲੋਂ ਅਟੈਕ ਕੀਤਾ ਗਿਆ ਸੋ ਉੱਥੇ ਵੀ ਬਹੁਤ ਸਾਰੇ ਸਿੱਖਾਂ ਨੇ ਸ਼ਹੀਦੀਆਂ ਦੇ ਜਾਨ ਪੀਤੇ ਸੋ ਇਹਨਾਂ ਸ਼ਹੀਦਾਂ ਨੂੰ ਸਮਰਪਿਤ ਮੁੱਖ ਰੱਖਦੇ ਹੋਏ ਨੌਜਵਾਨਾਂ ਦੇ ਵੱਲੋਂ ਜੋ ਕਿ ਇਹ ਤਪਸ਼ ਦੇ ਵਿੱਚ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਤੇ ਆਉਣ ਜਾਣ ਵਾਲੇ ਰਾਹੀਆਂ ਦੇ ਲਈ ਦੁਆਏ ਸ਼ਬੀਲ ਦਾ ਪ੍ਰਬੰਧ ਕੀਤਾ ਗਿਆ ਹੈ ਅੱਜ ਬਿੱਲੋਪੱਤੀ ਦੇ ਨੌਜਵਾਨਾਂ ਨੇ ਰਲ ਮਿਲ ਕਰਕੇ ਠੰਡੇ ਮਿੱਠੇ ਜਲਦੀ ਸ਼ਬੀਲ ਅਤੇ ਚਣਿਆਂ ਦਾ ਜੋ ਲੰਗਰ ਤਿਆਰ ਕੀਤਾ ਹੈ ਤੇ ਇਹਦੇ ਵਿੱਚ ਨੌਜਵਾਨਾਂ ਨੇ ਸ਼ਮੂਲੀਅਤ ਕੀਤੀ ਹੈ ਬਿੱਲੋਪੱਤੀ ਦੇ ਨੌਜਵਾਨਾਂ ਨੇ ਰਲ ਮਿਲ ਕਰਕੇ ਇਹ ਉਦਮ ਅਪਰਾਲਾ ਕੀਤਾ ਹੈ ਇੱਕ ਚੰਗਾ ਪ੍ਰਾਲਾ ਹੈ ਕਿਉਂਕਿ ਜਿਹੜੇ ਵੀ ਰਾਹੀ ਇੱਥੋਂ ਲੰਘਦੇ ਹਨ ਇਹ ਗਰਮੀ ਬਹੁਤ ਜ਼ਿਆਦਾ ਹੈ ਪਿਆਸ ਬਹੁਤ ਲੱਗਦੀ ਹੈ ਤੇ ਰਾਹੀ ਜਿਹੜੇ ਲੰਘਦੇ ਨੇ ਉਹ ਇਥੋਂ ਠੰਡੇ ਮਿੱਠੇ ਜਲਦੀ ਸ਼ਬੀਲ ਸ਼ਾਕੇ ਲੰਘਦੇ ਹਨ ਤੇ ਦੋਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਸ਼ਹੀਦਾਂ ਨੂੰ ਸਮਰਪਿਤ ਜਿਹੜਾ ਇਹ ਆਪਾਂ ਨੇ ਉਪਰਾਲਾ ਕੀਤਾ ਹੈ ਤੇ ਅਗਾਹਾਂ ਤੋਂ ਵੀ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਹਾਂ ਜਿਹੜੇ ਇਹੋ ਜਿਹੇ ਉਪਰਾਲੇ ਹੁੰਦੇ ਨੇ ਇਹ ਕੀਤੇ ਜਾਣ ਨਗਰਾਂ ਦੇ ਵਿੱਚ ਤੇ ਜਿਹੜੇ ਨੌਜਵਾਨ ਨੇ ਇਹ ਨਸ਼ਿਆਂ ਤੋਂ ਪਰਹੇਜ਼ ਕਰਕੇ ਇੱਕ ਚੰਗੇ ਉਦਮੋ ਭਲਾਈ ਦੇ ਵੱਲ ਆਉਣ ਤੇ ਜਿੱਥੇ ਲੋਕ ਭਲਾਈ ਦੀ ਸੇਵਾ ਹੋ ਸਕੇ ਤੇ ਲੋਕ ਭਲਾਈ ਦੀ ਸੇਵਾ ਕਰਕੇ ਜੋ ਸਾਡਾ ਵੀ ਇੱਕ ਜਿਹੜਾ ਜੀਵਨ ਹੈ ਇਹ ਸੁਧਰਦਾ ਹੈ ਔਰ ਅਸੀਂ ਚੰਗੇ ਰਸਤੇ ਦੇ ਉੱਤੇ ਪੈ ਕੱਢ ਕੇ ਆਪਣੇ ਜੀਵਨ ਦਾ ਵੀ ਸੁਧਾਰ ਕਰਦੇ ਹਾਂ ਤੇ ਇਸ ਨੂੰ ਦੇਖ ਕਰਕੇ ਜਿਹੜੇ ਹੋਰ ਵੀ ਨੌਜਵਾਨ ਨੇ ਇਹਨਾਂ ਦੇ ਵੀ ਮਨ ਦੇ ਵਿੱਚ ਇਹ ਸ਼ੌਂਕ ਪੈਦਾ ਹੁੰਦਾ ਹੈ ਕਿ ਅਸੀਂ ਵੀ ਜਿਹੜਾ ਇਹ ਚੰਗੇ ਉਦਮ ਅਭਰਾਲੇ ਕਰੀਏ ਤੇ ਜਿਹਦੇ ਨਾਲ ਨੌਜਵਾਨਾਂ ਦੇ ਵੀ ਸੁਧਾਰ ਹੋਵੇ ਇੱਕ ਨੌਜਵਾਨ ਜਿਹੜੇ ਨੇ ਇਹ ਗੁਰਮਤਿ ਦੀ ਲਹਿਰ ਦੇ ਵੱਲ ਚੱਲ ਕੇ ਆਪਣੀ ਜੀਵਨ ਨੂੰ ਸਵਰਨ ਅਤੇ ਸ਼ਹੀਦਾਂ ਨੂੰ ਸਮਰਪਿਤ ਧੰਨ ਸ੍ਰੀ ਗੁਰਵਰਜਨ ਦੇ ਮਹਾਰਾਜ ਸਿੱਤੇ ਪਾਸ਼ਾ ਜੀ ਇਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਹੋਏ ਜਿਹੜਾ ਇਹ ਸ਼ਬੀ ਲਾਈ ਗਈ ਹੈ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਅਗਾਹਾਂ ਤੋਂ ਐਸੇ ਹੀ ਤਰ੍ਹਾਂ ਜਿਹੜੇ ਨੌਜਵਾਨ ਨੇ ਇਹ ਜੁੜੇ ਰਹਿਣ ਤੇ ਚੰਗੇ ਉਦਮ ਉਪਰਾਲੇ ਕਰਦੇ ਰਹਿਣ ਇਹ ਨੌਜਵਾਨਾਂ ਨੂੰ ਅਪੀਲ ਹੈ ਜੀ ਤੇ ਸੋ ਇਤਨੇ ਹੀ ਬੋਲਦੇ ਹੋਏ ਕਿਮਤ ਦੇ ਜਾਜਕਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ